ਫੋਰਚੂਨਰ ਦਾ engine ਹੈ ਜੀ, ਤੇਲ ਜ਼ਿਆਦਾ ਮਾੜਾ ਪੈਣ ਕਰਕੇ ਇਹ ਪ੍ਰੋਬਲਮ ਆਈ ਹੈ। ਅੱਜ ਆਪਾਂ ਇਹਦੇ ਵਿੱਚ ਦੱਸਾਂਗੇ ਗ੍ਰੇਡ ਕਿਹੜਾ ਪਾਉਣਾ ਹੈ, ਉਹਨਾਂ ਦੀ ਆਪਾਂ ਵਿੱਚ ਫੋਟੋ ਲਾ ਰਹੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਾਡਾ ਮਨ ਜਿੰਨਾ ਚਿਰ ਤਸੱਲੀ ਵਾਲੇ ਪਾਸੇ ਨਾ ਹੋਵੇ ਤਾਂ ਓਨਾ ਚਿਰ ਅਸੀਂ ਗੈਲਰੀਆਂ ਖੋਲ੍ਹ ਕੇ ਹਰੇਕ ਕੰਮ ਨੂੰ ਕੀਤਾ। ਵੀਡੀਓ ਐਂਡ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਤੇਲ ਮਾੜਾ ਕੀ ਨੁਕਸਾਨ ਕਰਦਾ ਹੈ, ਕਿੰਨਾ ਔਖਾ ਕੱਢਣਾ ਹੈ, ਇਹਦੇ ਬਾਰੇ ਅੱਜ ਦੱਸਾਂਗੇ ਆਪਾਂ ਤੁਹਾਨੂੰ।
ਪਰਾਟੀ ਬੇਟਾ, ਇੱਥੋਂ ਇੱਥੇ ਗਈ। ਆਪਾਂ ਹੁਣ ਇਹਦੇ ਅੰਦਰ ਇੱਕ ਹੋਲ ਹੈ, ਉਸ ਗੈਲਰੀ ਦੇ ਵਿੱਚ ਤਾਰ ਪਾ ਰਹੇ ਹਾਂ ਟੇਢੀ ਕਰਕੇ। ਬੇਟਾ, ਮਾਰਨਾ ਸ਼ੁਰੂ ਕਰਿਓ। ਸੋ ਦੋਸਤੋ, ਬਹੁਤ engine ਦੀ ਹਾਲਤ ਬੁਰੀ ਹੈ। ਅਸੀਂ ਇਹ ਥਿਨਰ ਲਿਆ ਹੋਇਆ, ਠੀਕ ਹੈ ਜੀ। ਥਿਨਰ ਮਾਰ ਮਾਰ ਕੇ ਨਾਲ ਜੁਗਾੜ ਕੀਤਾ ਹੋਇਆ। ਇਹ ਕਿਸੇ ਦੇ ਦਿਖਾਵੇ 'ਚ ਨਹੀਂ ਆਉਣਾ ਜੋ ਅਸੀਂ ਕਰ ਰਹੇ ਹਾਂ, ਪਰ ਜੇ ਸੱਚ
ਸੋ ਦੋਸਤੋ, ਸੱਚੀ ਗੱਲ ਤਾਂ ਇਹ ਹੈ ਵੀ ਜੇ ਕੰਪਨੀ ਦੀ ਥਿਊਰੀ ਮੁਤਾਬਕ ਚੱਲੀਏ ਤਾਂ ਬਲਾਕ ਬਦਲ ਗਏ। ਜੇ ਕੰਪਨੀ 'ਚ engine ਹੁੰਦਾ ਤਾਂ ਉਹਨੇ ਬਲਾਕ ਬਦਲਣਾ ਸੀ, ਜਿੰਨੀ ਇਹਦੇ ਵਿੱਚ ਕਾਰਬਨ ਕੰਟੈਂਟ ਜੰਮੇ ਹੋਏ ਆ, ਕਿਉਂਕਿ ਉਹਨਾਂ ਨੇ ਇੰਨੀ ਮਿਹਨਤ ਨਹੀਂ ਕਰਨੀ ਸੀ। ਅਸੀਂ 2 ਦਿਨਾਂ ਤੇ ਉਹਨੂੰ ਲੱਗੇ ਪਏ ਆ, ਪਹਿਲਾਂ ਵੀ ਲੱਗੇ ਹੋਏ ਸੀ। ਸੋ ਵਿਅਕਤੀ ਨੂੰ ਜਦੋਂ ਸੱਚ ਸਮਝਾ ਕੇ ਗੱਲ ਕਰਦੇ ਆ ਯਾਰ, ਉਹ ਹਟਦੇ ਨਹੀਂ, ਤੇਲ ਆਪਣੀ ਮਰਜ਼ੀ ਨਾਲ ਜਿਵੇਂ ਦਿਲ ਕਰਦਾ ਉਵੇਂ ਪਾਈ ਤੁਰੇ ਜਾਂਦੇ ਆ। ਸੋ ਹੁਣ ਵਿਅਕਤੀ ਨੂੰ ਸਮਝਾਉਣ ਦਾ ਸਮਾਂ ਘਟ ਚੁੱਕਾ ਹੈ। ਆਪਣੀ ਕਾਰਾਗਰੀ ਤੇ ਆਪਣਾ ਮੁੱਲ ਦਿਖਾਓ, ਠੀਕ ਹੈ ਨਾ? ਤੁਸੀਂ ਆਪਣੇ ਸ਼ਬਦਾਂ ਨੂੰ ਕਿਵੇਂ ਉੱਚਾ ਲਿਜਾ ਸਕਦੇ ਆ। ਅਸੀਂ ਇਹਦੀਆਂ ਟਿੱਕੀਆਂ ਵੀ ਪੱਟਾਂਗੇ, ਜਿੰਨਾ ਚਿਰ ਸਾਡੀ ਤਸੱਲੀ ਨਹੀਂ ਹੋਈ ਓਨਾ ਚਿਰ ਅਸੀਂ ਇਹਦਾ ਵਾਸ਼ਿੰਗ ਸਟਾਰਟ ਰੱਖਣੀ ਹੈ, ਭਾਵੇਂ ਸਾਨੂੰ ਦੁਬਾਰਾ ਰੇਗਮਾਲ ਲਾ ਕੇ ਇਹਦੇ ਸਲੀਬਾਂ ਨੂੰ ਪਾਲਿਸ਼ ਕਰਾਉਣਾ ਪਵੇ, ਕਿਉਂਕਿ ਜੰਗਾਲ ਪੈ ਜਾਣਾ। ਟਿੱਕੀਆਂ ਨੂੰ ਆਪਾਂ ਪੱਟ ਰਹੇ ਹਾਂ ਜੀ, ਕਿਉਂਕਿ ਇੱਕ ਕੰਮ ਕਰਨ ਵਾਲਾ ਵਿਅਕਤੀ ਹੈ ਨਾ ਜਿਹੜਾ, ਉਹ ਨਾ ਤਾਂ ਗਲਤ ਹੁੰਦਾ ਦੇਖ ਸਕਦਾ ਹੈ ਤੇ ਨਾ ਹੀ ਉਹ ਗਲਤ ਕਰ ਸਕਦਾ ਹੈ। ਮੈਂ ਇਹ engine ਨੂੰ ਇਦਾਂ ਹੀ ਦੁਬਾਰਾ ਜਿਵੇਂ ਆਮ ਰੂਟੀਨ ਵਰਕ 'ਚ ਵਾਸ਼ ਕਰਦੇ, ਇਹਨੂੰ ਧੋ ਕੇ ਪਾ ਦਿੰਦਾ, ਤੇ ਜਿਹੜੀਆਂ ਇਹ ਗੈਲਰੀਆਂ ਦੇ ਵਿੱਚ ਜੰਮਿਆ ਹੋਇਆ ਗੰਦ ਆ, ਆਹ ਦੇਖੋ, ਓਏ ਹੋਏ, ਇਹ ਦੁਬਾਰਾ engine ਨੂੰ ਇਹਨੇ ਫਿਰ ਸੀਜ਼ ਮਰਵਾ ਦੇਣਾ ਸੀ। ਮੈਂ ਜਿੰਨਾ ਐਫਰਟਸ ਕੀਤੇ, ਕ੍ਰਿੰਕ ਪਾਈ, ਕਨੈਕਟਿੰਗ ਰਾਡਾਂ ਪਾਈਆਂ, ਜਾਲੀ ਨਵੀਂ ਪਾਤੀ, ਤੇ ਇਹ ਕਚਰਾ ਨਿਕਲ ਹੀ ਨਹੀਂ ਸਕਦਾ ਸੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਮੈਂ ਇੱਥੇ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿਉਂਕਿ ਆਪਣੇ ਕੋਲੇ ਨਾ ਤਾਂ ਝੂਠ ਸੁਣਨਾ, ਝੂਠ ਮਾਰਨਾ ਆਪਣੇ ਨੂੰ ਇਹ ਪਸੰਦ ਨਹੀਂ ਹੈਗਾ। ਨਾ ਮੈਂ ਵੀਡੀਓ ਨੂੰ ਵਾਇਰਲ ਕਰਨ ਵਾਸਤੇ ਇਹਨੂੰ ਮੈਂ ਚੰਗੀ ਤਰ੍ਹਾਂ ਕਸਟਮਾਈਜ਼ ਕਰਕੇ ਤੇ ਪ੍ਰੋਪਰ ਇਹਦੇ ਤੇ ਇਫੈਕਟ ਜੇ ਲਾਵਾਂ, ਉਹ ਮੇਰੇ ਕੋਲੋਂ ਨਹੀਂ ਹੁੰਦਾ ਵੀਰਿਓ। ਗੱਲ ਸੱਚੀ ਤੇ ਕੌੜੀ ਜਿਹੀ ਮੈਂ ਬੋਲ ਦਿੰਦਾ ਨਾ ਮੂੰਹ ਤੇ, ਮੈਂ ਰੁੱਖਾ ਜਿਹਾ ਤੇ ਦੇਸੀ ਜਿਹਾ ਬੰਦਾ ਹੈ। ਮਨ ਦੇ ਵਿੱਚ ਕੁਛ ਨਹੀਂ, ਜੋ ਹੈ ਉਹ ਤੁਹਾਡੇ ਸਾਹਮਣੇ ਆਪਾਂ ਰੱਖਤੀ ਹੈ। ਫਿਰ ਵੀ ਲੋਕ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਫਿਰ ਵੀ ਲੋਕਾਂ ਨੇ ਹਜੇ ਵੀ ਆਡੀਅੰਸ ਨੇ ਤੇਲ ਮਾੜਾ ਪਾਉਣਾ ਹੀ ਪਾਉਣਾ। ਮੈਂ ਦਾਅਵੇ ਨਾਲ ਤਾੜੀ ਮਾਰ ਕੇ ਕਹਿੰਦਾ, ਕਿਉਂ ਪ੍ਰਾਣੀ ਦਾ ਇੱਕ ਸੁਭਾਅ ਬਣ ਚੁੱਕਾ ਹੈ। ਮਿਸਗਾਈਡ ਵਾਲੀਆਂ ਵੀਡੀਓ ਬੜੀਆਂ ਦੇਖੀਆਂ ਜਾਂਦੀਆਂ, ਪਰ ਕੰਮ ਦੀ ਵੀਡੀਓ ਕੋਈ ਵੀ ਨਹੀਂ ਦੇਖ ਕੇ ਰਾਜੀ। ਹੁਣ ਮੈਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਵੀ ਮੈਂ ਇਹਦੀ ਥੱਲੜੀ ਟਿੱਕੀ ਵੀ ਕੱਢ ਰਿਹਾ। ਇੱਕ ਟਿੱਕੀ ਖੋਲ੍ਹ ਕੇ ਸਾਡਾ ਮਨ ਨਹੀਂ ਖੁਸ਼ ਹੋਇਆ। ਕਿਉਂ?
ਕਿਉਂਕਿ ਕਚਰੇ ਇੰਨੇ ਜ਼ਿਆਦੇ ਆ। ਉਹ ਟਿੱਕੀ ਨਿਕਲ ਗਈ ਜੀ। ਇਹਦੀ ਰਾਡ ਦੀ ਹਾਲਤ ਵੇਖੋ ਕੀ ਹੈ। ਅਗਰ ਅਸੀਂ ਇਦਾਂ ਹੀ ਫਿੱਟ ਕਰ ਦਿੰਨੇ ਆ ਤਾਂ ਬਾਈ ਜੀ ਅਗਲੇ ਦੇ ਲਾਏ ਹੋਏ ਪੈਸਿਆਂ ਦਾ ਮੁੱਲ ਨਹੀਂ ਮੁੜਦਾ। ਕਈ ਵਾਰੀ ਤਾਂ ਸਾਡੀ ਰੋਟੀ ਖਾਣ ਵਾਲਾ ਵੀ ਟਾਈਮ ਡਿਸਟਰਬ ਹੋ ਜਾਂਦਾ ਹੈ, ਫਿਰ ਵੀ ਲੋਕਾਂ ਨੂੰ ਸ਼ਬਦ ਬੁਰੇ ਲੱਗਦੇ ਆ। ਯਾਰ ਸਸਤੇ ਮਗਰ ਜਾਂਦੇ ਰਹਿੰਦੇ ਹੋ, ਮਿਸਤਰੀ ਵੀ ਉਹ ਜਿਹਾ ਕੰਮ ਕਰਦੇ ਰਹਿੰਦੇ ਆ। ਮੈਂ ਮਿਸਤਰੀ ਭਰਾਵਾਂ ਨੂੰ ਮਾੜਾ ਨਹੀਂ ਕਹਿੰਦਾ, ਮਿਸਤਰੀ ਭਰਾ ਤੁਸੀਂ ਹੱਥ ਜੋੜ ਕੇ ਬੇਨਤੀ ਹੈ ਆਡੀਅੰਸ ਨੂੰ, ਸਾਰੇ ਬੁਰੇ ਨਹੀਂ ਤੇ ਸਾਰੇ ਚੰਗੇ ਵੀ ਨਹੀਂ, ਠੀਕ ਹੈ ਨਾ? ਪਰ ਕਾਸਟ ਕਟਿੰਗ ਦੇ ਵਿੱਚ ਨਾ ਜਾਇਆ ਕਰੋ। ਥੋੜ੍ਹੇ ਚਿਰਾਂ ਬਾਅਦ ਯਾਦ ਆ ਜਾਂਦਾ, ਮੈਂ ਵੀਡੀਓ ਐਂਡ ਤੇ ਸੁਣਾਊਂਗਾ। ਅਕਸਰ ਹੀ ਸਾਡੇ ਕੋਲ ਜਦੋਂ ਕਸਟਮਰ ਕੰਮ ਕਰਾਉਣ ਆਉਂਦਾ ਨਾ, ਅਸੀਂ 1.5-2 ਘੰਟੇ ਜਿਵੇਂ ਆਹ ਕੰਮ ਕਰਦੇ ਪਏ ਉਹਨੂੰ ਡਾਇਗਨੋਸ ਕਰਕੇ ਦੱਸਦੇ ਹਾਂ। ਫਿਰ ਉਹ ਪਤਾ ਕੀ ਕਹਿੰਦਾ ਵੀ ਬਾਈ ਜੀ ਫਲਾਨਾ ਮਿਸਤਰੀ ਤਾਂ ਇੰਨੇ ਕੁ ਪੈਸੇ ਲੈਂਦਾ। ਉਹ ਭਾਈ ਅਸੀਂ ਖੱਪ ਵੀ ਕਿੰਨਾ ਰਹੇ ਹਾਂ, ਤੁਹਾਨੂੰ ਸਮਝਾ ਵੀ ਕਿੰਨਾ ਰਹੇ ਹਾਂ। ਜਿੱਥੇ ਕੰਮ ਸਮਝਣਾ ਜ਼ਰੂਰੀ ਹੈ ਉੱਥੇ ਸਫਾਈ ਵੀ ਉਨੀ ਜ਼ਰੂਰੀ ਹੈ, ਫਿਰ ਉਹਨੂੰ ਕੰਮ ਕਰਨਾ ਵੀ ਉਨਾ ਜ਼ਰੂਰੀ ਹੈ। ਗੱਲ ਹਥੌੜੀ ਮਾਰੀ ਦੀ ਨਹੀਂ ਹੈਗੀ, ਹਥੌੜੀ ਕਿੱਥੇ ਮਾਰਨੀ ਹੈ ਰੌਲਾ ਤਾਂ ਉਸੇ ਚੀਜ਼ ਦਾ ਹੈ। ਮੈਂ ਇਹੀ ਕਹਿੰਦਾ ਵੀ ਬਹੁਤ ਸਾਰੇ ਸੂਝਵਾਨ ਲੋਕ ਵੀ ਬਹੁਤ ਆਉਂਦੇ ਨੇ, ਸਾਨੂੰ ਹੀ ਉਹਨਾਂ ਨੇ ਸਿਆਣਾ ਬਣਾ ਦਿੱਤਾ। ਆਹ ਜਿਹੜੀਆਂ ਚੀਜ਼ਾਂ ਦੇ ਵਿੱਚ ਮੈਂ ਆਹ ਸਾਰਾ ਕੁਝ ਤੁਹਾਨੂੰ, ਅਸੀਂ ਕਾਪਰ ਦੀ ਇੱਕ ਪਾਈਪ ਲੈ ਕੇ ਨਾ ਉਹਦੇ ਵਿੱਚ ਸਕੂਟਰ ਦੇ ਕਲੱਚ ਵਾਲੀ ਤਾਰ ਪਾ ਲਈ, ਕਿਉਂਕਿ ਉੱਥੇ ਹੱਥ ਨਹੀਂ ਪਹੁੰਚ ਰਿਹਾ, ਨਾ ਥਿਨਰ ਕੰਮ ਕਰ ਰਿਹਾ, ਨਾ ਕੋਈ ਤੇਜ਼ਾਬ ਕੰਮ ਕਰ ਰਿਹਾ, ਤੇ ਆਪਾਂ ਇਹਨੂੰ ਡੈਮੇਜ ਥੋੜ੍ਹੀ ਕਰਨਾ ਸੀ। ਤੁਸੀਂ ਦੇਖੋ ਵੀ ਇਹਦੇ ਵਿੱਚ ਕਚਰੇ ਹੈ ਕਿੰਨੇ ਆ, ਇਹ ਖੂਬ ਸਾਰਾ ਕਚਰਿਆਂ ਦਾ ਭਰਿਆ ਹੋਇਆ। ਜਦੋਂ ਅਜਿਹੇ ਕੰਮਾਂ ਨੂੰ ਕਰਨਾ ਹੋਵੇ, ਕਸਟਮਰ ਵਿਸ਼ਵਾਸ ਕਰਕੇ ਆਇਆ ਹੋਵੇ, ਤੇ ਬਾਈ ਜੀ ਫਿਰ ਅਸੀਂ ਆਪਣੀ ਮਿਹਨਤ ਪੂਰੀ ਦਿਖਾਈ ਦੀ। ਆ ਦੇਖੋ, ਜੇ ਮੈਂ ਐਂ ਪਾਣੀ ਮਾਰ ਦਿੰਦਾ ਤਾਂ ਦੋਸਤੋ ਇਹਨੇ ਚੱਲਣਾ ਹੀ ਨਹੀਂ ਸੀ। ਹਜੇ ਇੰਨਾ ਕੁਛ ਨਹੀਂ ਹੋਣਾ। ਮੇਰੀ ਤਸੱਲੀ ਤਾਂ ਬਾਈਪਾਸ ਵਾਲੇ ਯੂਨਿਟ ਤੇ ਜਾ ਕੇ ਹੋਣੀ ਹੈ, ਜਦੋਂ ਇਹਦੇ 'ਚ ਖੂਬ ਸਾਰਾ ਪ੍ਰੈਸ਼ਰ ਹਾਈ ਪਾਣੀ ਮਾਰਿਆ, ਹਾਈ ਪ੍ਰੈਸ਼ਰ ਪਾਣੀ ਦੇ ਨਾਲ ਇਹਦੀ ਕਾਰਬਨ ਕਿਤੇ ਰਹਿ ਵੀ ਗਈ ਤਾਂ ਉਹ ਵੀ ਇਹਨੇ ਪੱਟ ਦੇਣੀ ਹੈ। ਆ ਤੁਸੀਂ ਦੇਖੋ। ਸੋ ਮੇਰੇ ਸ਼ਬਦਾਂ ਲਈ ਮੇਰੇ ਸ਼ਬਦ ਝੋਲੀ ਪਾ ਦਿਓ। ਮੈਂ ਇੱਕ ਆਡੀਅੰਸ ਨੂੰ ਸਮਝਾਉਣ ਵਾਸਤੇ ਗੱਲ ਕਰਦਾ ਹਾਂ। ਵੇਖੋ ਕੀ ਨਿਕਲਦਾ ਪਿਆ ਜੀ। ਪਰ ਅੱਜ ਕੱਲ੍ਹ ਮਕੈਨਿਕ ਇਸ ਧੰਦੇ ਨੂੰ ਬਿਜ਼ਨਸ ਬਣਾ ਲਿਆ। ਬਿਜ਼ਨਸ ਤਾਂ ਹੈ ਯਾਰ, ਨਾਲੇ ਸੇਵਾ ਵੀ ਹੈ। ਜਿੱਥੇ ਡਾਕਟਰ ਆਪਣੀ ਸੇਵਾ ਨਿਭਾਉਂਦਾ ਨਾ, ਉੱਥੇ ਅਸੀਂ ਵੀ ਨਿਭਾ ਰਹੇ ਹਾਂ। ਹਜੇ ਸਾਡੇ ਮਨ ਦੀ ਤਸੱਲੀ ਨਹੀਂ ਹੋਈ। ਹੁਣ ਗਾਂਹ ਵਾਲੀ ਵੀਡੀਓ ਵੇਖੋ ਵੀ ਮੈਂ ਕੀ ਸਮਝਾਉਣਾ ਚਾਹੁੰਦਾ ਤੇ ਕੀ ਦਿਖਾ ਰਿਹਾ। Preet Motors Moga. ਸੋ ਦੋਸਤੋ, ਜਿਹੜਾ ਸਾਨੂੰ ਬੈਨੀਫਿਟ ਟਿੱਕੀਆਂ ਪੱਟਣ ਦਾ ਬਲਾਕ ਦਾ ਮਿਲਿਆ ਗੈਲਰੀਆਂ ਵਾਲਾ, ਉਹਦਾ ਇਹ ਸੀ ਵੀ ਇੰਜਨ ਦੀ ਲਾਈਫ ਦੁਬਾਰਾ ਫਿਰ ਉਵੇਂ ਪ੍ਰੋਪਰ ਬਣ ਜੂਗੀ। ਜਦੋਂ ਸਾਰ ਪਾਰ ਸਾਰੀਆਂ ਪਾਈਪਾਂ ਦੇ ਵਿੱਚ ਦੀ ਆਪਾਂ ਕਲੱਚ ਵਾਲੀ ਵਾਇਰ ਲੰਘਾਈ, ਜਿੱਥੇ ਐਲ ਸ਼ੇਪ ਬਣੀ ਹੋਈ ਹੈ, ਇੱਥੋਂ ਮੇਨ ਗੈਲਰੀ ਤੱਕ ਸਪਲਾਈ ਜਾਂਦੀ ਹੈ, ਫਿਰ ਜਿਹੜੀ ਹੈੱਡ ਨੂੰ ਜਾਂਦੀ ਹੈ, ਉਹ ਸਾਰੀਆਂ ਦੇ ਵਿੱਚ ਤਾਰ ਪਾ ਕੇ ਆਪਾਂ ਇਹ ਜੰਮਿਆ ਹੋਇਆ ਜਿਹੜਾ ਦੁੱਧ ਦੀ ਤਰ੍ਹਾਂ ਮਲਾਈ ਹੈ ਉਹ ਕੱਢ ਰਿਹਾ ਮਾੜੇ ਤੇਲ ਵਾਲੀ। ਸੋ ਤੁਸੀਂ ਦੇਖੋ ਵੀ ਕਿੰਨੀ ਮਿਹਨਤ ਹੋ ਰਹੀ ਹੈ।
ਬਾਰ-ਬਾਰ ਤਾਰ ਮਾਰਨ ਦਾ ਮਕਸਦ ਇਹ ਹੈ, ਆਮ ਆਡੀਅੰਸ ਨੂੰ ਪਤਾ ਲੱਗ ਜਾਏ ਵੀ ਕੰਮ ਹੁੰਦਾ ਕੀ ਹੈ। ਮਿੱਤਰੋ, ਏਜੰਸੀਆਂ ਏਜੰਸੀਆਂ ਦੇ ਵਿੱਚ ਇਹ ਕੁਝ ਨਹੀਂ ਹੁੰਦਾ, ਉਹਨਾਂ ਨੇ ਤਾਂ ਬਲਾਕ ਹੀ ਬਦਲਣਾ ਸੀ। ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ, that's it. ਠੀਕ ਹੈ ਜੀ। ਇਹ ਪਾਈਪ ਵੇਖੋ ਵੀ ਕਿਹੜੀ ਕਿੱਥੋਂ ਕਿੱਥੇ ਜਾ ਰਹੀ, ਉਹ ਸਾਰੀ ਮੈਂ ਦਿਖਾ ਰਿਹਾ ਤੁਹਾਨੂੰ। ਆਹ ਲਓ, ਆਹ ਦੇਖੋ, ਪਾਈਪ ਦਾ ਸਾਈਜ਼ ਵੇਖੋ, ਤਾਰ ਦਾ ਸਾਈਜ਼ ਵੇਖੋ, ਪ੍ਰੋਪਰ ਸਾਰੇ ਉੱਥੋਂ ਤੱਕ ਚਲੀ ਗਈ ਜੀ। ਹੁਣ ਪਾਵਾਂਗੇ ਆਪਾਂ ਫਰੰਟ ਵੱਲ ਦੀ। ਆਹ ਦੇਖੋ, ਸੋ ਮਿਹਨਤ ਤੋਂ ਬਿਨਾਂ ਕੁਝ ਨਹੀਂ ਹੁੰਦਾ। ਅਸੀਂ ਉਸ ਟਾਈਮ ਦੇ ਮਕੈਨਿਕ ਆ, ਫੀਟਾਂ ਬੈਸਟਾਂ ਵੇਲਿਆਂ ਦੇ, ਪਰ ਅੱਜ ਸਾਰਾ ਟ੍ਰੈਂਡ ਚੇਂਜ ਹੋ ਗਿਆ। ਕਸਟਮਰ ਨਾ ਸਮਝਣਾ ਚਾਹੁੰਦਾ ਹੈ ਤੇ ਨਾ ਕੋਈ ਕਸਟਮਰ ਨੂੰ ਸਮਝਾਉਣਾ ਚਾਹੁੰਦਾ ਹੈ। ਸੋ ਆਪ ਜੀ ਨੂੰ ਜਿਹੜੀ ਮੈਂ ਬੇਨਤੀ ਕਰ ਰਿਹਾ, ਇਹਨੂੰ ਪ੍ਰਵਾਨ ਜ਼ਰੂਰ ਕਰਿਓ, ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਸਾਨੂੰ ਇਹ ਆਦਤ ਨਹੀਂ ਹੈਗੀ ਵੀ ਅਸੀਂ ਮਸਾਲੇ ਲਾ ਕੇ ਵੀਡੀਓ ਦੇ ਵਿੱਚ ਉਹ ਬਹੁਤ ਖੂਬ ਸਾਰੇ ਪਾਈਏ। ਆ ਦੇਖੋ ਵੀ ਕਚਰਾ ਨਿਕਲ ਰਿਹਾ ਨਾ, ਮਤਲਬ ਹੈ ਵੀ ਰਿਜ਼ਲਟ ਦੇ ਪਾਈਏ। ਜਿੰਨਾ ਹਾਈ ਪ੍ਰੈਸ਼ਰ ਪਾਣੀ ਮਾਰ ਸਕਦੇ ਆ ਉਹ ਮਾਰਾਂਗੇ ਆਪਾਂ, ਕਿਉਂਕਿ ਇਹ ਪਾਣੀ ਤੋਂ ਬਿਨਾ ਨਹੀਂ ਨਿਕਲਣਾ। ਹੁਣ ਜਿਹੜੀਆਂ ਗੈਲਰੀਆਂ ਰਹਿੰਦੀਆਂ ਸੀ, ਉਹ ਗੈਲਰੀਆਂ ਦੇ ਵਿੱਚ ਵੀ ਅਸੀਂ ਪ੍ਰੋਪਰ ਕਚਰਾ ਕੱਢ ਰਹੇ ਹਾਂ, ਕਿਉਂਕਿ ਜੇ ਮਿਹਨਤ ਕਰ ਰਹੇ ਹਾਂ ਤਾਂ ਓਹੋ ਰਿਜ਼ਲਟ ਤਾਂ ਸਾਡਾ ਫਰਜ਼ ਬਣਦਾ ਨਾ ਦੇਣ ਦਾ। ਜਿਹੜਾ ਮਿਹਨਤ ਕਰਨਾ ਨਹੀਂ ਚਾਹੁੰਦਾ ਉਹ ਪੈਸੇ ਵੀ ਨਹੀਂ ਮੰਗੂਗਾ ਤੇ ਰਿਜ਼ਲਟ ਵੀ ਨਹੀਂ ਦੇਊਗਾ। ਸਾਡੇ ਕੋਲ ਇੱਕ ਹਕੀਕਤ ਬਿਆਨ ਕਰਿਆ ਕਰੋ। ਅਸੀਂ ਕੋਟਕਪੂਰਾ ਬਾਈਪਾਸ ਯੂਨਿਟ ਤੇ ਲਿਆਏ ਤੇ ਜਿੰਨਾ ਚਿਰ ਮੇਰੀ ਖੁਦ ਦੀ ਤਸੱਲੀ ਨਾ ਹੋਵੇ, ਓਨਾ ਚਿਰ ਮੈਂ ਕੰਮ ਨੂੰ ਛੱਡਦਾ ਨਹੀਂ ਹੁੰਦਾ। ਇਹਦੇ ਵਿੱਚੋਂ ਸਾਰੀਆਂ ਪੇਪੜੀਆਂ ਜਿਹੜੀਆਂ ਬਰੀਕ ਬਰੀਕ ਤੁਸੀਂ ਵੇਖ ਸਕਦੇ ਹੋ, ਕਾਲੇ ਰੰਗ ਦੇ ਭੱਬੂ ਤਾਰੇ ਜਿਹੇ ਨਿਕਲਦੇ ਪਏ ਆ। ਜੇ ਅਸੀਂ ਨਾ ਕੱਢਦੇ ਤੇ ਮਿੱਤਰੋ ਇਹਨੇ ਇੰਜਨ ਨੇ ਲਾਈਫ ਨਹੀਂ ਆਪਣੀ ਬਣਾਉਣੀ ਸੀ। ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਸਾਡੇ ਸ਼ਬਦ ਲੋਕਾਂ ਨੂੰ ਭੈੜੇ ਲੱਗਦੇ ਆ ਤੇ ਲੋਕ ਉਸ ਮਿਹਨਤ ਨੂੰ ਦੇਣਾ ਨਹੀਂ ਚਾਹੁੰਦੇ। ਜਿਵੇਂ ਜੋਤਾਂ ਵਾਲਾ ਘਿਓ ਲਈ ਜਾਂਦੇ ਆ, ਜੇ ਇੱਕ ਕਿਸਾਨ ਦੇ ਫਾਰਮਰ ਤੋਂ ਤੁਸੀਂ ਦੁੱਧ ਦਾ ਘਿਓ ਬਣਿਆ ਹੋਵੇ ਨਾ, ਤਾਂ ਉਹਦਾ ਪੂਰਾ ਪ੍ਰੋਸੈਸ ਕਾੜ੍ਹਨੀ ਦੇ ਵਿੱਚ ਪਾ ਕੇ ਪਕਾ ਕੇ ਉਸ ਤੋਂ ਬਾਅਦ ਆ ਜਿਹੜਾ ਉਹ ਦੁੱਧ ਦੀ ਕਾੜ੍ਹਨੀ ਤੋਂ ਬਾਅਦ ਪ੍ਰੋਸੈਸ ਵਾਲਾ ਦੁੱਧ, ਉਹਦੀ ਕੁਆਲਿਟੀ ਅਲੱਗ ਹੁੰਦੀ ਹੈ। ਸੋ ਆਪਾਂ ਹੁਣ ਇੰਜਨ ਦੀ ਫਿਟਿੰਗ ਕਰਨ ਲੱਗੇ ਆ, ਹੈੱਡ ਦੀ ਕਰਨ ਲੱਗੇ ਆ, ਇੱਕ ਇੱਕ ਚੀਜ਼ ਸਮਝਾਉਣੇ ਆ। ਵੀਡੀਓ ਨੂੰ ਐਪਰੀਸ਼ੀਏਟ ਜ਼ਰੂਰ ਕਰਿਓ। ਧੰਨਵਾਦ।
ਲਓ ਜੀ, ਵਾਲ ਸੀਲਾਂ ਤੋਂ ਕੰਮ ਸਟਾਰਟ ਹੋ ਰਿਹਾ। ਅੱਲਾ ਬੇਟਾ, ਬੜੀ ਮਿਹਨਤ ਕਰਨੀ ਪਈ ਜੀ। ਵਾਟਰ ਬਾਡੀ ਦਾ ਜੈਨ।
Manifold Jain, oil cooler, filter body ਦਾ ਜੈਨ, ਐਗਜ਼ਾਸਟ ਜੈਨ, ਆਹਾ ਹਾ ਹਾ। ਸੋ ਸੀਲਾਂ, ਰਬੜ ਰਿੰਗਾਂ ਵਿੱਚ ਵਾਪਸੀਆਂ, EGR valve ਦੀ ਫੁੱਲ ਪੈਕੇਜ, ਟੈਪ ਕਵਰ ਦਾ ਜੈਨ। ਸਭ ਤੋਂ ਜਿਹੜੀ ਮਹਿੰਗੀ ਆਈਟਮ ਹੈ, ਉਹ ਮੈਂ ਦਿਖਾਉਣੀ ਹੀ ਭੁੱਲ ਗਿਆ ਤੁਹਾਨੂੰ। ਲਓ ਜੀ, ਆ ਲਓ ਜੀ, ਆਇਲ ਪੰਪ ਦਾ ਜੈਨ ਹੈ ਜੀ। ਸੋ ਦੋਸਤੋ, ਇੱਥੇ ਮੈਂ ਗੱਲ ਕਰਾਂ ਗੋਇਲ ਮੋਟਰ ਜਲੰਧਰ, thank you ਭਾਜੀ। ਵੀਰ ਜੀ ਬਹੁਤ ਵਧੀਆ ਗਾਈਡ ਕਰਦੇ ਨੇ, ਮੇਰੇ ਨਾਲ ਮੈਨੂੰ ਫਾਲੋ ਕਰਦੇ ਆ, ਮੈਂ ਉਹਨਾਂ ਨੂੰ ਫਾਲੋ ਕਰ ਰਿਹਾ। ਦੇਖੋ, ਇੱਕ ਇਨਸਾਨ ਦੂਜੇ ਇਨਸਾਨ ਨੂੰ ਪਿਆਰ ਕਰਦਾ ਹੈ ਤੇ ਕੁਝ ਸਿੱਖਣ ਨੂੰ ਮਿਲਦਾ ਹੈ, ਤੇ ਕੋਈ ਐਡੀ ਗੱਲ ਨਹੀਂ, ਉਹ ਤੋਂ ਸਿੱਖ ਲੈਣਾ ਚਾਹੀਦਾ। ਇਹਦੇ ਵਿੱਚ ਹੈੱਡ ਗੈਸਕਟ ਸਾਡਾ ਐਕਸਟਰਾ ਹੈਗਾ। ਇਹ 14,000 ਦੇ ਕਰੀਬ, 14,000 ਪਲੱਸ ਇਹਦੀ ਕਿੱਟ ਹੈਗੀ ਹੈ। ਸੋ ਸੱਜਣੋ, ਮੈਂ ਗੱਲ ਕਰਾਂ ਕੁਆਲਿਟੀ ਦੀ, ਅਗਰ ਕਸਟਮਰ ਕੁਆਲਿਟੀ ਲੈਣਾ ਚਾਹੁੰਦਾ ਹੈ ਤੇ ਮਕੈਨਿਕ ਵੀ ਦੇਣਾ ਚਾਹੁੰਦਾ ਹੈ। ਜ਼ਿਆਦਾਤਰ ਤਾਂ ਰੌਲਾ ਇਹ ਹੁੰਦਾ ਹੈ ਬਈ ਤੁਸੀਂ ਬਾਰਗੇਨਿੰਗ ਦੇ ਚੱਕਰ 'ਚ ਪੈ ਜਾਂਦੇ ਹੋ। ਅੱਜ ਹੀ ਇੱਕ ਹੋਂਡਾ ਸਿਟੀ ਬਹੁਤ ਚਿਰ ਪਹਿਲਾਂ ਮੈਂ ਕੰਮ ਕਰਕੇ ਤੋਰਿਆ। ਹੋਂਡਾ ਦੀਆਂ ਪੈਕਿੰਗਾਂ ਦੇ ਵਿੱਚ ਮੈਂ ਤਿੰਨ ਚਾਰ ਦੁਕਾਨਾਂ ਵਾਲਿਆਂ ਨੂੰ ਪੁੱਛਿਆ ਰੇਟ ਕੀ ਹੈ ਜੀ, ਕੋਈ ਕਹਿੰਦਾ 600, ਇੱਕ ਕਹਿੰਦਾ 850, ਇੱਕ ਕਹਿੰਦਾ 900 ਕੁਛ ਰੁਪਈਏ MRP ਹੈ ਜੀ। ਮੈਂ ਜਦੋਂ ਵੀਰ ਜੀ ਹੋਣਾਂ ਨੂੰ ਪੁੱਛਿਆ, 1900 ਕੁਛ ਰੁਪਈਏ MRP Mount ਦੀ ਸੀ। ਵਾਹਿਗੁਰੂ ਜਾਣਦਾ ਬਾਈ ਜੀ ਕੀ ਹੁੰਦਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਮਾਨ ਚਾਹੇ ਆਪ ਲਿਆਇਆ ਕਰੋ, ਅਸੀਂ ਤਾਂ ਫਿਟਿੰਗ ਕਰਨੀ ਹੈ। ਐਕਚੁਅਲੀ ਦੇ ਵਿੱਚ ਜਦੋਂ ਕਿਸੇ ਦਾ ਅਸੀਂ ਮਸਲਾ ਹੱਲ ਕਰ ਦਿੰਦੇ ਹਾਂ ਨਾ, ਉਦੋਂ ਬਾਅਦ ਉਹਦੇ ਸ਼ੁਭ ਚਿੰਤਕ ਵੀ ਬਹੁਤ ਇਕੱਠੇ ਹੋ ਜਾਂਦੇ ਆ। ਫਿਰ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਗੱਡੀਆਂ ਤੇ ਰਿਸ਼ਤੇਦਾਰਾਂ ਦੀਆਂ ਦੁਕਾਨਾਂ ਵਾਲੇ ਵੀ ਯਾਦ ਆ ਜਾਂਦੇ ਆ, ਭਾਜੀ ਇੰਨਾ ਸਾਨੂੰ ਤਾਂ ਇੰਨਾ ਡਿਸਕਾਊਂਟ ਦਿੰਦਾ ਸੀ। ਭਾਈ ਦੇਖੋ, ਜਿਹੜਾ ਤੁਹਾਡਾ ਰਿਸ਼ਤੇਦਾਰ ਹੈ ਤੁਹਾਨੂੰ ਮੁਫਤ ਦੇ ਦੇਵੇ। ਦੇਖੋ, ਜਿਸ ਬੰਦੇ ਨੇ ਦੁਕਾਨ ਤੋਂ ਰੋਟੀ ਖਾਣੀ ਹੈ, ਦੁਕਾਨ ਦੇ ਬਿਜਲੀ ਦੇ ਬਿੱਲ, ਏਸੀਆਂ ਦੇ ਬਿੱਲ, ਤੁਹਾਨੂੰ ਚਾਹ ਪਾਣੀ ਪੁੱਛਿਆ, ਇੱਜ਼ਤ ਮਾਣ, ਆਪਦੀ ਦੁਕਾਨ ਦਾ ਖਰਚਾ, ਬਾਈ ਹੁਣ ਤਾਂ ਡਿਸਕਾਊਂਟ ਜੋ ਆਇਆ, ਜੋ ਮਾਰਕੀਟ ਦੇ ਵਿੱਚ MRP ਦੇ ਉੱਤੇ ਮਿਲ ਰਿਹਾ ਆਮ ਰੂਟੀਨ ਗਾਹਕ ਨੂੰ, ਉਹ ਦੇ ਦਿੰਦੇ ਆ। ਜੇ ਤੁਸੀਂ ਕੋਈ ਡਿਸਟ੍ਰੀਬਿਊਟਰ ਦੇ ਬਰੋਬਰ, ਉਹ ਕਿਸੇ ਨੇ ਨਹੀਂ ਦੇਣਾ। ਮੇਰੇ ਸ਼ਬਦ ਕੌੜੇ ਹੁੰਦੇ ਆ, ਜੇ ਕੋਈ ਸੱਚ ਬੋਲ ਕੇ ਗੱਲ ਕਰੀਏ ਨਾ, ਲੋਕਾਂ ਦੇ ਢਿੱਡ ਪੀੜ ਬਹੁਤ ਹੁੰਦੀ ਹੈ। ਆਪਣੇ ਆਪ ਨੂੰ ਸ਼ੋਲੇ ਬਹੁਤ ਸਮਝਦੇ ਆ, ਸਮਝਦਾਰ ਬਹੁਤ ਸਮਝਦੇ ਆ। ਜਦੋਂ ਸਾਰਾ ਕੰਮ ਨਿਬੜ ਜਾਂਦਾ, ਉਸ ਤੋਂ ਬਾਅਦ ਸਿਆਣਫਾ ਦਿਖਾਉਂਦੇ ਆ। ਸਿਆਣਫ ਉਦੋਂ ਪਹਿਲਾਂ ਦਿਖਾਇਆ ਕਰੋ ਜਦੋਂ ਪਿੱਟ ਪਟਈਆ ਕਰਦੇ ਹੁੰਦੇ ਆ, ਬਾਈ ਜੀ ਫਲਾਨੇ ਨੇ ਐਂ ਕਰਤਾ, ਫਲਾਨੇ ਨੇ ਐਂ ਕਰਤਾ, ਫਲਾਨੇ ਕੋਲੇ ਅਸੀਂ ਆ ਗਏ, ਮਕੈਨਿਕ ਕੋਲੇ ਗਏ, ਸਾਡਾ ਮਸਲਾ ਹੱਲ ਨਹੀਂ ਹੋਇਆ, ਤੁਸੀਂ ਕਰ ਦਿਓ ਜੀ। ਜਦੋਂ ਕਰ ਦਿੰਦੇ ਆ, ਚਾਰਾਂ ਦਿਨਾਂ ਬਾਅਦ ਮਿਸਤਰੀ ਜੀ ਫਲਾਨਾ ਮਿਸਤਰੀ ਤਾਂ ਇੰਨੇ ਕੁ ਪੈਸੇ ਲੈਂਦਾ, ਤੁਸੀਂ ਇੰਨੇ ਲੈਂਦੇ ਹੋ। ਆ ਵੀਰੇ, ਉਸੇ ਮਕੈਨਿਕ ਕੋਲ ਪਹਿਲਾਂ ਜਾ ਕੇ ਕਰਾ ਲਿਆ ਕਰੋ, ਮੇਰੇ ਕੋਲ ਕਾਹਦੇ ਵਾਸਤੇ ਆਉਂਦੇ ਹੋ? ਐਕਚੁਅਲੀ ਚ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਹੈ, ਅਸੀਂ ਅੱਧੀਆਂ ਗੱਲਾਂ ਸਾਰੀਆਂ ਸਮਝਾ ਦਿੰਦੇ ਆ, ਫਿਰ ਅਗਲੇ ਨੂੰ ਪਤਾ ਹੁੰਦਾ ਵੀ ਮਕੈਨਿਕ ਤੋਂ ਐ ਨਹੀਂ ਐ ਕਰਕੇ, ਕੋਲੇ ਖੜ ਕੇ ਯਾਰ ਐ ਨਹੀਂ ਐ ਕਰਦੇ, ਉਹਨਾਂ ਦਾ ਮਸਲਾ ਹੱਲ ਹੋ ਜਾਂਦਾ। ਵਧੀਆ ਗੱਲ ਹੈ, ਕਰਾ ਲਿਆ ਕਰੋ, ਪਰ ਜਦੋਂ ਸਾਡੇ ਕੋਲ ਕਰਾਉਣਾ ਉਹਨੇ ਇੱਕ ਗੱਲਾਂ ਦਾ ਧਿਆਨ ਜ਼ਰੂਰ ਰੱਖ ਲਓ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਗੋਇਲ ਮੋਟਰ ਜਲੰਧਰ ਤੋਂ ਸਮਾਨ ਮੰਗਾਇਆ, ਬੜੇ ਸਾਰੇ ਸਮਾਨ ਜਿਹੜੇ ਜੈਨੂਇਨ ਪਾਰਟਸ ਜਿਹੜੇ ਬਹੁਤ ਮਹਿੰਗੇ ਹੁੰਦੇ ਆ, ਫਿਰ ਉਹਨਾਂ ਨੇ ਆਫਟਰ ਮਾਰਕੀਟ ਵੀ ਦਿੱਤੇ, ਕਿਉਂਕਿ ਕਸਟਮਰ ਕਈ ਵਾਰੀ ਪੈਸੇ ਨਹੀਂ ਖਰਚਦਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਸਾਡੇ ਕੋਲੇ ਬਲਾਕ ਆ ਗਿਆ, ਅਸੀਂ ਇਹਦੀ ਬਲਾਕ ਦੀਆਂ ਟਿੱਕੀਆਂ ਲਵਾਈਆਂ। 2 ਮਿੰਟ ਬੇਟਾ, ਸਟਾਪ ਕਰ ਲਾ। ਲੱਕੀ ਭਾਜੀ, ਤੁਹਾਡਾ ਬਹੁਤ ਧੰਨਵਾਦ, ਗ੍ਰੀਨ ਇੰਜੀਨੀਅਰਿੰਗ ਵਰਕਸ। ਦੋਸਤੋ, ਸਾਨੂੰ ਇਹ ਟਿੱਕੀਆਂ ਪੱਟਣੀਆਂ ਪਈਆਂ। ਠੀਕ ਹੈ, ਕੋਈ ਵੀ ਵਿਅਕਤੀ ਨਹੀਂ ਪੱਟਦਾ, ਨਾ ਕੰਪਨੀ ਰਿਕਮੈਂਡ ਕਰਦੀ ਹੈ। ਸਾਡੀ ਮਜਬੂਰੀ ਸੀ ਇਸ ਗੰਦ ਨੂੰ ਕੱਢਣ ਵਾਸਤੇ, ਜਿਹੜੇ ਪੇਪੜੀਆਂ ਬਣ ਬਣ ਕੇ ਨਿਕਲਦੀਆਂ ਸੀ, ਦੋਨੇ ਪਾਸੋਂ ਟਿੱਕੀਆਂ ਕੱਢੀਆਂ। ਲੱਕੀ ਵੀਰ ਜੀ, ਜੁਗਾੜ ਲਾਤਾ ਤੁਸੀਂ, ਸਿਰਾ ਹੀ ਕਰਤਾ। Thank you ਤੁਹਾਡਾ ਤੇ thank you ਬਾਈ ਜੀ ਦਾ, ਗੋਇਲ ਮੋਟਰ ਜਲੰਧਰ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਚੀਜ਼ਾਂ ਗਾਈਡ ਕੀਤੀਆਂ ਤੇ ਟੋਇਟਾ ਦਾ ਸਮਾਨ ਜਿਹੜਾ ਓਰੀਜਨਲ ਪ੍ਰੋਵਾਈਡ ਕਰਕੇ ਦਿੱਤਾ। Thank you ਭਾਜੀ ਤੁਹਾਡਾ। ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੈਂ ਕਿਸੇ ਨੂੰ ਗੁੰਮਰਾਹ ਨਹੀਂ ਕਰ ਰਿਹਾ। ਮੈਂ ਬਡਾਲ ਕੰਪਨੀ ਯੂਜ਼ ਕਰ ਰਿਹਾ ਹਾਂ, ਬੈਸਟ ਤੇਲ ਹੈ। ਤੁਸੀਂ ਵੀ ਜਿਹੜਾ ਯੂਜ਼ ਕਰਨਾ ਹੈ, ਤੁਸੀਂ ਵੀ ਬੈਸਟ ਹੀ ਕਰ ਰਹੇ ਹੋ, ਪਰ ਇਹਨਾਂ ਦੇ ਵਿੱਚ ਗ੍ਰੇਡ ਹੁੰਦੇ ਆ, ਤੁਸੀਂ ਕਿਹੜਾ ਗ੍ਰੇਡ ਯੂਜ਼ ਕਰ ਰਹੇ ਹੋ? ਕਿਤੇ ਵੀ ਫੁੱਲੀ ਸਿੰਥੈਟਿਕ ਯੂਜ਼ ਕਰੋ। ਕਸਟਮਰ ਕਈ ਵਾਰੀ ਸਾਨੂੰ, ਅਸੀਂ 10,000 ਕਿਲੋਮੀਟਰ ਕਹਿੰਦੇ ਆ ਜਾਂ 8000 ਕਿਲੋਮੀਟਰ ਕਹਿੰਦੇ ਆ, ਕਸਟਮਰ ਜ਼ਿਆਦਾ ਚਲਾ ਲੈਂਦਾ। ਜਦੋਂ ਤੇਲ ਹਲਕਾ ਜਾਂ ਮਾੜਾ ਹੋਵੇ, ਫਿਰ ਜਿਵੇਂ ਇਸ ਇੰਜਣ ਫੋਰਚੂਨਰ 'ਚ ਪ੍ਰੋਬਲਮ ਆਈ ਹੈ, ਉਹ ਫਿਰ ਜਿਵੇਂ ਆਪਾਂ ਮਾੜੇ ਦੁੱਧ ਦੀਆਂ ਮਲਾਈਆਂ ਲਾਹੁੰਦੇ ਆ ਨਾ, ਉਹ ਐਕਚੁਅਲੀ ਮਲਾਈ ਹੁੰਦੀ ਹੋਈ ਨਹੀਂ, ਉਹ ਭੰਡ ਨੇ ਜੰਮੀ ਜਾਂਦੀ। ਆਈ ਮਾੜਾ ਤੇਲ ਜਿਹਦੇ ਵਿੱਚ ਸਲਫਰ ਜ਼ਿਆਦਾ ਹੁੰਦਾ ਹੈ, ਗ੍ਰੇਡ ਹਲਕਾ ਹੁੰਦਾ ਹੈ, ਠੀਕ ਹੈ ਜੀ, ਗਰੁੱਪ ਹੈ ਜੋ ਬੇਸ ਆਇਲ ਦਾ, ਉਹ 2 ਹੈ ਜਾਂ 1 ਹੈ, ਉਦੋਂ ਦਿੱਕਤ ਆਉਂਦੀ ਹੈ। ਸੋ ਤੇਲ ਮੈਂ ਕਿਸੇ ਨੂੰ ਰਿਕਮੈਂਡ ਨਹੀਂ ਕਰਦਾ ਵੀ ਤੁਸੀਂ ਬਡਰਾਲ ਪਾਓ। ਮੈਂ ਯੂਜ਼ ਕਰਦਾ, ਮੇਰੀ ਓਪੀਨੀਅਨ ਹੈ, ਬੈਸਟ ਹੈ। ਮੈਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਸਿਰਫ ਮੈਂ ਵੀਡੀਓ ਦੇ ਵਿੱਚ ਅੱਜ ਥੋੜ੍ਹੀਆਂ ਜਿਹੀਆਂ ਚੀਜ਼ਾਂ ਐਡ ਕੀਤੀਆਂ। ਮੈਂ ਨਾ ਤਾਂ ਵੀਡੀਓ ਨੂੰ ਜਚਾ ਸਕਦਾ, ਮੇਰੇ ਸ਼ਬਦ ਜਿਹੜੇ ਹੁੰਦੇ ਦੇਸੀ ਤਰੀਕੇ ਦੇ ਆ ਤੇ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੇ ਆ। ਅਗਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਸਾਨੂੰ ਜਿੱਥੋਂ ਕੋਈ ਸਿੱਖਣ ਨੂੰ ਮਿਲੇ, ਅਸੀਂ ਸਿੱਖਦੇ ਹਾਂ। ਗੋਇਲ ਮੋਟਰ ਜਲੰਧਰ ਵੀਰ ਜੀ ਉਹਨਾਂ ਬਹੁਤ ਪਿਆਰਾ ਫਾਲੋ ਕਰਦੇ ਆ, ਅਸੀਂ ਉਹਨਾਂ ਤੋਂ ਜਿਹੜਾ ਟੋਇਟਾ ਦਾ ਸਮਾਨ ਜੈਨੂਇਨ ਉਹਨਾਂ ਤੋਂ ਮੰਗਾਉਂਦੇ ਆ। ਗ੍ਰੀਨ ਇੰਜੀਨੀਅਰਿੰਗ ਵਰਕਰਸ ਸਾਡੇ ਲੱਕੀ ਛੋਟਾ ਵੀਰ, ਅਸੀਂ ਇਹਨਾਂ ਤੋਂ ਕੰਮ ਕਰਾਉਣੇ ਆ, ਬੋਰਿੰਗ ਦਾ ਬੜਾ ਟੌਪ ਦਾ ਕੰਮ ਕਰਦਾ ਹੈ। ਰਾਜੂ ਵੀਰ ਹਿੱਡਾਂ ਵਾਲਾ ਬੜਾ ਸੋਹਣਾ ਕੰਮ ਕਰਦਾ ਹੈ, ਪਰ ਇੱਕ ਕੋਸ਼ਿਸ਼ ਕਰਿਆ ਕਰੋ। ਅੱਜ ਹੀ ਮੈਨੂੰ ਇੱਕ ਵੀਰ ਦਾ ਫੋਨ ਆਇਆ, ਉਹਨੇ ਮੈਨੂੰ ਵੀਡੀਓ ਕਾਲ ਲਾ ਕੇ ਦੱਸਿਆ ਵੀ ਬਾਈ ਜੀ, ਮੈਂ ਇੰਜਨ ਕਰਾਇਆ ਤੇ ਇਹਦੇ ਵਿੱਚ ਨਾ ਬਬਲਸ ਆ ਰਹੇ ਆ। ਜਦੋਂ ਗੱਡੀ ਹੀਟ ਅਪ ਹੋ ਜਾਵੇ ਨਾ, ਇੱਕ ਕੰਮ ਦਾ ਜ਼ਰੂਰ ਧਿਆਨ ਰੱਖਿਓ, ਉਹਦੇ ਹੈੱਡ ਨੂੰ ਤੇ ਬਲਾਕ ਨੂੰ ਪ੍ਰੈਸ਼ਰ ਦੇ ਕੇ ਚੈੱਕ ਜ਼ਰੂਰ ਕਰਾ ਲਿਆ ਕਰੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ। ਮੈਂ ਦੁਕਾਨਦਾਰ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਤੇ ਜਿਹੜੇ ਮੇਰੇ ਫਾਲੋਅਰ ਹੈ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਕਿਸੇ ਮਕੈਨਿਕ ਕੋਲ ਜਾਂਦੇ ਹੋ, ਇਹ ਨਾ ਕਿਹਾ ਕਰੋ ਜੀ ਜਦੋਂ ਕੰਮ ਤੁਹਾਡਾ ਮਤਲਬ ਨਿਕਲ ਗਿਆ ਵੀ ਫਲਾਨਾ ਤਾਂ ਜੀ ਐਂ ਕਰਦਾ। ਹਥੌੜੀ ਕਿੱਥੇ ਮਾਰਨੀ ਹੈ, ਅਸੀਂ ਉਹਦੇ ਪੈਸੇ ਲੈਂਦੇ ਹਾਂ, ਹਥੌੜੀ ਮਾਰਨ ਦੇ ਪੈਸੇ ਨਹੀਂ ਲੈਂਦੇ। ਪਾਣੀ ਦੀ ਬੋਤਲ ਜੇ ਘਰੇ ਪੀਂਦੇ ਆ ਤਾਂ ਮੁਫਤ ਪੈਂਦੀ ਹੈ ਆਰਓ ਵਾਲਾ, ਬਾਜ਼ਾਰ ਚੋਂ ਲੈਂਦੇ ਆ ਤਾਂ 20 ਰੁਪਈਆਂ ਦੀ ਹੈ, ਜੇ ਥੀਏਟਰ 'ਚ ਲੈਂਦੇ ਆ ਤਾਂ ਉਹੀ 30 ਰੁਪਈਆਂ ਦੀ, ਜੇ ਏਅਰਪੋਰਟ ਤੇ ਜਾਂਦੇ ਆ ਉਹੀ 50 ਰੁਪਈਆਂ ਦੀ। ਤੁਸੀਂ ਆਪਣੀ ਚੀਜ਼ ਨੂੰ ਕਿੱਥੇ ਵੇਚਣੀ ਚਾਹੁੰਦੇ ਹੋ ਤੇ ਕੁਆਲਿਟੀ ਕੀ ਲੈਣਾ ਚਾਹੁੰਦੇ ਹੋ, ਤੁਸੀਂ ਆਪਣਾ ਮੁੱਲ ਕਿੰਨਾ ਵਧਾਉਂਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਪਿਆਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। Preet Motors Moga, ਮੈਂ ਤੁਹਾਡਾ ਆਪਣਾ ਪ੍ਰੀਤ ਬਾਈ ਮੋਗੇ ਤੋਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਕੋਈ ਗੱਲ ਨਹੀਂ, ਕੋਈ ਪਿਆਰ ਕਰਨ ਵਾਲੇ ਸੱਜਣ ਹੈ ਤੇ ਕੁਝ ਮਾੜਾ ਸੋਚਣ ਵਾਲੇ ਵੀ ਹੈ, ਦੋਨਾਂ ਦਾ ਹੀ ਪਿਆਰ ਤੇ ਸਤਿਕਾਰ ਬਰੋਬਰ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।